ਲਓ ਜੀ, ਪ੍ਰਧਾਨ ਸਾਹਿਬ ਵੀ ਸਾਡੇ ਹੋ ਰਹੇ ਨੇ ਤਿਆਰ ਤੇ ਬੱਚੇ ਵੀ ਚਲੇ ਗਏ ਸਕੂਲ ਤੇ ਸਾਡੀ ਅਲਮਾਰੀ ਦਾ ਸੀਸਾ ਬਹੁਤ ਹੀ ਗੰਦਾ ਹੋਇਆ ਪਿਆ ਏ। ਕੀ ਕਰੀਏ, ਇੱਥੇ ਸਾਡੇ ਨਾ ਖੇਤਾਂ 'ਚ ਰਹਿਣ ਕਰਕੇ ਬਹੁਤ ਮਿੱਟੀ ਹੈ। ਤੇ ਇੱਧਰ ਤੁਸੀਂ ਦੇਖੋ, ਇੱਕ ਗਾਣਾ।
ਫਤਿਹ ਸਿੰਘ ਨਹੀਂ ਕਰਨ ਦਿੰਦਾ ਸੈੱਟ।
ਹਾਂ, ਫਤਿਹ ਸਿੰਘ ਦਾ ਬਾਹਲਾ ਰਹਿੰਦਾ ਸ਼ੀਸ਼ੇ ਅੱਗੇ। ਕਿਹੜਾ ਗਾਣਾ ਕਿੱਧਰ ਹੁੰਦਾ? ਖੜ ਜਾ, ਖੜ ਜਾ। ਮਿੱਤਰਾਂ ਨੇ ਪੱਗ ਬੰਨ੍ਹਣੀ ਬਿੱਲੋ ਕਰ ਲੈ ਬਲੌਰੀ ਅੱਖਾਂ ਸਾਹਮਣੇ ਨਾ। ਬਲੌਰੀ ਅੱਖਾਂ 'ਚ ਕੀ ਦੇਦਾ ਨਾ, ਔਂਤਰਾ ਕੱਖ ਵੀ ਨਹੀਂ ਦੇਦਾ ਮਿਲਦਾ ਉਹ ਨਾ। ਉਹ ਹੀ ਚੱਕ ਕੇ ਮੂੰਹ ਗਾਣੇ ਬਣਾ ਦਿੰਦੇ ਹੁੰਦੇ ਹਨ ਦਿਲ, ਹਨਾ।
ਬਸ ਫੀਲਿੰਗ ਲਈ ਜਾਂਦੇ ਲੋਕੀ।
ਹੋਰ ਤੇ ਪ੍ਰਧਾਨ ਸਾਹਿਬ ਅੱਜ ਫੇਰ ਪ੍ਰੋ ਮੁੰਡਾ ਬਣ ਕੇ ਚਿੱਟੀ
ਮੈਂ ਹੈਗਾ ਪ੍ਰੋ ਮੁੰਡਾ, ਬਣਨਾ ਕੀ ਹੈ।
ਅੱਛਾ ਜੀ, ਲੈ ਮੈਨੂੰ ਤਾਂ ਪਤਾ ਨਹੀਂ ਲੱਗਿਆ ਕਿਤੇ ਹੈ। ਦਿਖਾਓ, ਇੱਧਰ ਮੂੰਹ ਕਰੋ। ਆ ਤੇ ਗਲੋ ਬੜਾ ਆਉਂਦਾ ਫੇਸ ਤੇ।
ਆਈ ਹੈ ਗਲੋ।
ਕੱਲ੍ਹ ਫਤਿਹ ਕਹਿੰਦਾ ਪਾਪਾ ਕਾਲੂ ਹੋ ਗਿਆ ਕਹਿੰਦਾ। ਤੇ ਲਓ ਜੀ, ਹੁਣ ਆਪਾਂ ਕਰਦੇ ਆ ਘਰ ਦੇ ਕੰਮ ਤੇ ਪ੍ਰਧਾਨ ਸਾਹਿਬ ਹੁਰੀ ਜਾਂਦੇ ਨੇ। ਤੇ ਇਸ ਤੋਂ ਬਾਅਦ ਪਹਿਲਾਂ ਤਾਂ ਮੈਂ ਕੰਮ ਨਹੀਂ ਕਰਨੇ, ਮੈਂ ਰੈਸਟ ਕਰਨੀ ਇਹਨਾਂ ਨੂੰ ਰੋਟੀ ਰਾਟੀ ਬਣਾ ਕੇ ਤੋਰ ਕੇ, ਕਿਉਂਕਿ ਰਾਤ ਤੁਹਾਨੂੰ ਪਤਾ ਲੇਟ ਹੋ ਜਾਣੀ ਹੈ ਕਾਫੀ। ਤੇ ਥੋੜ੍ਹਾ ਟਾਈਮ ਸੌਂ ਕੇ ਤੇ ਫਿਰ ਉੱਠ ਕੇ ਤੇ ਫਿਰ ਆਪਾਂ ਸਿੱਧਾ ਤੁਹਾਨੂੰ ਦੁਪਹਿਰੇ ਮਿਲਾਂਗੇ। ਫਿਰ ਦੁਪਹਿਰੇ ਆਪਾਂ ਸਬਜ਼ੀ ਸੁਬਜ਼ੀ ਬਣਾਵਾਂਗੇ ਤੇ ਪ੍ਰਧਾਨ ਸਾਹਿਬ ਨੂੰ ਆਪਾਂ ਚੌਲ ਚੂਲ ਖਵਾ ਕੇ ਤੇ ਭੇਜਦੇ ਆਂ। ਧਾਗਾ ਲੱਗਿਆ ਹੋਇਆ ਪੱਗ ਦਾ।
ਫੇਰ ਚੌਲ?
ਹੋਰ ਫੇਰ ਚੌਲ, ਚੌਲ ਖਾ ਕੇ ਭਈਏ ਬਣ ਜਾਣਾ ਆਪਾਂ। ਤੇ ਟਾਈਮ ਤੁਹਾਨੂੰ ਪਤਾ ਜਿਵੇਂ ਹਨਾ ਦੁਪਹਿਰ ਦਾ ਹੋ ਗਿਆ ਤੇ ਮੈਂ ਸਬਜ਼ੀ ਬਣਾ ਰਹੀ ਹਾਂ ਤੇ ਬਹੁਤ ਬੁਰਾ ਹਾਲ ਹੋਇਆ ਪਿਆ, ਪਸੀਨੋ ਪਸੀਨਾ। ਤੇ ਮੈਂ ਪ੍ਰਧਾਨ ਸਾਹਿਬ ਨੂੰ ਨਾ ਘੱਟੋ ਘੱਟ 10 ਫੋਨ ਲਾਏ ਤੇ ਪ੍ਰਧਾਨ ਸਾਹਿਬ ਨੇ ਮੇਰਾ ਇੱਕ ਵੀ ਫੋਨ ਨਹੀਂ ਚੱਕਿਆ ਹੈਗਾ। ਤੇ ਫਿਰ ਸਤੀ ਜਨਾਨੀ ਕੀ ਕਰੇ ਹਨਾ? ਤੇ ਵੀ ਸਾਡੇ ਵਰਗੀਆਂ ਜਨਾਨੀਆਂ ਵਿਚਾਰੀਆਂ ਜਿਹੜੀਆਂ, ਹਾਂ, ਖਾਸ ਕਰਕੇ ਸਾਡੇ ਵਰਗੀਆਂ ਹੁੰਦੀਆਂ ਹਾਊਸ ਵਾਈਫ ਹਨਾ, ਤੇ ਨਾ ਤੇ ਉਹ ਡਰਦੀਆਂ ਵਿਚਾਰੀਆਂ ਜ਼ਿਆਦਾ ਬੋਲ ਸਕਦੀਆਂ ਹਨਾ ਘਰ ਵਾਲਿਆਂ ਨੂੰ। ਤੇ ਫਿਰ ਜਦੋਂ ਕਹਿੰਦੇ ਵੀ ਦੁਖੀ ਹੋ ਕੇ ਵਿਚਾਰੀ ਭਾਂਡੇ ਭੰਨਦੀ ਹੈ ਨਾ, ਕਿਉਂਕਿ ਕਿਤੇ ਤਾਂ ਹੀ ਗੁੱਸਾ ਆਪਣਾ ਕੱਢਣਾ ਹੁੰਦਾ, ਕਿੰਨਾ ਕੁ ਚਿਰ ਅਸੀਂ ਆਪਣੇ ਅੰਦਰ ਗੁੱਸਾ ਰੱਖ ਲਾਂਗੇ ਨਾ। ਤੇ ਜੇ ਆਪਾਂ ਬੋਲਦੇ ਆ ਇਹਨਾਂ ਨੂੰ ਘਰਦਿਆਂ ਨੂੰ ਕੁਝ, ਫਿਰ ਅਗਲਾ ਕਹਿੰਦਾ ਵੀ ਬੋਲਣ ਦਾ ਨਹੀਂ ਪਤਾ ਹੈਗਾ, ਇਹ ਆ ਉਹ ਐ ਬੋਲਦੀਆਂ ਨੇ ਹਨਾ। ਤੇ ਫਿਰ ਦੁਖੀ ਹੋਈ ਜਨਾਨੀ ਵਿਚਾਰੀ ਭਾਂਡੇ ਭੰਨਦੀ, ਹੋਰ ਉਹਨੇ ਕੀ ਕਰਨਾ? ਤੇ ਭਾਂਡੇ ਭੰਨ ਕੇ ਨਾ ਸਾਰਾ ਗੁੱਸਾ ਸਾਡਾ ਜਿਹੜਾ ਸ਼ਾਂਤ ਹੋ ਜਾਂਦਾ। ਪਤਾ ਨਹੀਂ ਕੀ ਚੱਕਰ ਹੈ, ਕੋਈ ਮਰਜ਼ੀ ਕਿਸੇ ਤੇ ਮਰਜ਼ੀ ਗੁੱਸਾ ਹੋਵੇ ਤੇ ਬਸ ਜਦੋਂ ਆਪਾਂ ਰਸੋਈ 'ਚ ਵੜੇ, ਫਿਰ ਆਪਾਂ ਭਾਂਡੇ ਚੁੱਕ ਚੁੱਕ ਇੱਧਰ ਸ਼ੈਂਕ 'ਚ, ਉੱਧਰ ਸ਼ੈਂਕ 'ਚ ਵੀ ਸਾਫ਼ ਕੀਤੇ ਤੋਂ ਉੱਪਰ ਜਿਹੜੇ ਸਟੈਂਡ ਤੇ ਲਾਉਣੇ, ਉਹ ਵੀ ਕੁੱਟ-ਕੁੱਟ ਕੇ ਵੀ ਜ਼ੋਰ-ਜ਼ੋਰ ਦੀ ਮਾਰ-ਮਾਰ ਕੇ ਸਟੈਂਡ 'ਚ ਲਾਉਣੇ ਆ। ਉਹਦੇ ਨਾਲ ਪਤਾ ਕੀ ਹੁੰਦਾ ਕਿ ਸਾਡਾ ਜਿਹੜਾ ਗੁੱਸਾ ਹੁੰਦਾ ਸਾਰਾ ਹਨਾ, ਉਹ ਬਾਹਰ ਨਿਕਲ ਆਉਂਦਾ। ਇਸ ਕਰਕੇ ਸਾਨੂੰ ਇੰਨਾ ਕੁ ਕਰਨਾ ਪੈਂਦਾ। ਜੇ ਅਸੀਂ ਕਿਸੇ ਨੂੰ ਕੁਝ ਕਹਿੰਦੇ ਆ ਤਾਂ ਮਰਦੇ ਆ, ਜੇ ਕੁਝ ਨਹੀਂ ਕਹਿੰਦੇ ਤਾਂ ਮਰਦੇ ਆ। ਇਸ ਕਰਕੇ ਜਦੋਂ ਹੁਣ ਤੁਸੀਂ ਦੇਖੋ ਪ੍ਰਧਾਨ ਸਾਹਿਬ ਫੋਨ ਤਾਂ ਚੱਕ ਨਹੀਂ ਰਹੇ ਹੈਗੇ ਹਨਾ, ਤੇ ਹੁਣ ਮੈਂ ਤੇ ਗੁੱਸਾ ਕਿਸੇ ਤੇ ਕੱਢਣਾ ਹੀ ਹੈ ਨਾ। ਹੁਣ ਮੈਂ ਕੱਲੀ ਚੁੱਕ ਚੁੱਕ ਕੇ ਭਾਂਡੇ ਰਸੋਈ ਚੋਂ ਇੱਧਰ ਮਾਰੀ ਜਾਂਦੀ, ਕਦੀ ਉੱਧਰ ਮਾਰੀ ਜਾਂਦੀ, ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਰਾਂ ਕੀ। ਤੇ ਇਸ ਕਰਕੇ ਟਾਈਮ ਨਾਲ ਫੋਨ ਚੱਕਿਆ ਕਰੋ, ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ, ਤੇ ਨਾ ਗੁੱਸਾ ਚੜ੍ਹਾਇਆ ਕਰੋ। ਗਰਮੀ ਬਹੁਤ ਹੋ ਗਈ ਨਾ, ਕਿਤੇ ਅਟੈਕ ਟੂਕ ਹੋ ਜਾਏ ਸਾਡੇ ਵਰਗੀਆਂ ਨੂੰ। ਪਹਿਲਾਂ ਹੀ ਘਰ ਦਾ ਕੰਮ ਕਰ ਕਰਕੇ ਦੁਖੀ ਹੋਈਆਂ ਪਈਆਂ ਤੇ ਹੁਣ ਸਮਝ ਨਹੀਂ ਆਉਂਦੀ ਵੀ ਕੀ ਕਰਾਂ। ਤੇ ਚਲੋ ਜੀ, ਫਟਾਫਟ ਮੈਂ ਇੱਧਰ ਆਪਣਾ ਕੰਮ ਕਰ ਲਾਂ, ਤੜਕਾ ਤੁੜਕਾ ਲਾ।
ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ ਤੇ ਆਪਾਂ ਬਣਾ ਰਹੇ ਹਾਂ ਦੁਪਹਿਰ ਦੀ ਸਬਜ਼ੀ, ਕਿਉਂਕਿ ਸਵੇਰੇ ਬੱਚਿਆਂ ਨੂੰ ਬ੍ਰੇਕਫਾਸਟ ਦੇ ਵਿੱਚ ਦਿੱਤਾ ਸੀ ਆਪਾਂ ਨੇ, ਸੌਰੀ, ਲੰਚ ਦਿੱਤਾ ਸੀ ਬੱਚੇ ਤੇ ਸਵੇਰੇ ਟਿਫਨ ਦੇ ਵਿੱਚ ਦਿੱਤਾ ਸੀ ਆਪਾਂ ਨੇ। ਸਵੇਰੇ ਆਪਾਂ ਨੇ ਟਿਫਨ ਦੇ ਵਿੱਚ ਬੱਚਿਆਂ ਨੂੰ ਦਿੱਤੇ ਸੀ ਮਟਰਾਂ ਵਾਲੇ ਰਾਈਸ ਤੇ ਸਭ ਨੇ ਸਵੇਰ ਦੇ ਰਾਈਸ ਹੀ ਖਾਧੇ ਹੋਏ ਨੇ। ਤੇ ਇਸ ਕਰਕੇ ਹੁਣ ਮੈਂ ਡੇਲੀ ਦੁਪਹਿਰੇ ਸਬਜ਼ੀ ਬਣਾ ਲੈਂਦੀ ਹਾਂ, ਕਿਉਂਕਿ ਗਗਨ ਹੋਰੀ ਵੀ ਸਕੂਲ ਤੋਂ ਆਉਂਦੇ ਨੇ, ਬੱਚੇ ਵੀ ਸਕੂਲ ਤੋਂ ਆਉਂਦੇ ਨੇ, ਜਿਨ੍ਹਾਂ ਨੂੰ ਭੁੱਖ ਲੱਗੀ ਹੁੰਦੀ ਫਿਰ ਆ ਕੇ ਖਾ ਲੈਂਦੇ ਨੇ। ਤੇ ਪ੍ਰਧਾਨ ਸਾਹਿਬ ਵੀ ਅੱਜ ਕੱਲ੍ਹ ਜਾਂਦੇ ਨੇ, ਉਹ ਵੀ ਦੁਪਹਿਰੇ 2-2:30 ਵਜੇ ਹੀ ਆਉਂਦੇ ਨੇ, ਸਾਰੇ ਬੱਚਿਆਂ ਦੇ ਨਾਲ ਹੀ ਆਉਂਦੇ ਨੇ। ਤੇ ਇਹ ਪਿਆਜ਼ ਤੁਸੀਂ ਦੇਖ ਰਹੇ ਹੋਣੇ ਵਿੱਚ ਕਿੱਡੇ ਕਿੱਡੇ ਵੱਡੇ ਪਿਆਜ਼ ਨੇ, ਤੇ ਮੈਂ ਰਫਲੀ ਜਿਹੇ ਚੌਪ ਕਰਦੀ ਹੁੰਦੀ ਹਾਂ, ਕਿਉਂਕਿ ਤਰੀ ਵਾਲੀ ਸਬਜ਼ੀ ਦੇ ਵਿੱਚ ਇੱਦਾਂ ਪਿਆਜ਼ ਜਿਹੜੇ ਵਧੀਆ ਲੱਗਦੇ ਨੇ ਮੈਨੂੰ। ਤੇ ਸਬਜ਼ੀ ਸਵੇਰੇ ਸੋਚਿਆ ਸੀ ਕਿ ਰਹਿਣ ਦਾਂਗੇ, ਦੁਪਹਿਰੇ ਨਹੀਂ ਬਣਾਉਂਦੇ, ਵੀ ਇੱਦਾਂ ਹੀ ਸਾਰ ਸੂਰ ਲਵਾਂਗੇ, ਚਾਹ ਨਾਲ ਕੁਝ ਖਾ ਲਾਂਗੇ, ਪਰ ਨਹੀਂ, ਫਿਰ ਤੁਹਾਨੂੰ ਪਤਾ ਜਦੋਂ ਭੁੱਖ ਲੱਗੀ ਹੁੰਦੀ ਨਾ ਤਾਂ ਫਿਰ ਰੋਟੀ ਤੋਂ ਬਿਨਾਂ ਨਹੀਂ ਸਰਦਾ ਹੈਗਾ, ਚਾਹੇ ਕਿੰਨਾ ਮਰਜ਼ੀ ਕੁਝ ਖਾ ਲਈਏ ਆਪਾਂ ਊਟ ਪਟਾਂਗ। ਤੇ ਗੱਲਾਂ ਕਰਦੇ ਕਰਦੇ ਮੇਰਾ ਗੈਸ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਗੈਸ ਬੰਦ ਹੋ ਗਿਆ ਤੇ ਪਤਾ ਹੀ ਨਹੀਂ ਲੱਗਿਆ ਹੈਗਾ। ਤੇ ਲਓ ਜੀ, ਇੰਨੇ ਟਾਈਮ ਤੱਕ ਆਪਣਾ ਤੜਕਾ ਭੁੱਜਦਾ ਤੇ ਆਪਾਂ ਕੋਈ ਹੋਰ ਕੰਮ ਕਰ ਲੈਂਦੇ ਹਾਂ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਅੱਜ ਦੇ ਨਵੇਂ vlog ਦੇ ਵਿੱਚ। ਤੇ ਅੱਜ ਦਿਨ ਹੋ ਗਿਆ ਜੀ I think ਮੰਗਲਵਾਰ ਦਾ, ਤੇ vlog ਕਾਫੀ ਲੇਟ ਆ ਰਹੇ ਸੀ ਕਿਉਂਕਿ ਇੱਕ ਦਿਨ vlog ਅਪਲੋਡ ਨਹੀਂ ਹੋਇਆ ਵਿੱਚ, ਤੇ ਜਦੋਂ ਇੱਕ ਦਿਨ ਅਪਲੋਡ ਨਾ ਹੋਵੇ ਤਾਂ ਸਾਰੀ ਸੈਟਿੰਗ ਖਰਾਬ ਹੋ ਜਾਂਦੀ ਹੈ। ਤੇ ਤੁਹਾਨੂੰ ਜਿਵੇਂ ਪਤਾ ਹੀ ਕਿ ਮੈਂ ਬਣਾ ਰਹੀ ਹਾਂ ਸਬਜ਼ੀ, ਤੇ ਸਬਜ਼ੀ ਦੇ ਵਿੱਚ ਆਪਾਂ ਬਣਾ ਰਹੇ ਹਾਂ ਜੀ ਆਲੂ ਮਟਰ। ਤੇ ਇਹ ਜਿਹੜੇ ਮਟਰ ਨੇ ਤੇ ਇਹ ਆਪਾਂ ਦੂਸਰੇ ਲਿਆਂਦੇ ਸੀ ਹਰੇ ਮਟਰ, ਤੇ ਆਲੂ ਮੈਂ ਥੋੜੇ ਜਿਹੇ ਉਬਾਲ ਲਏ ਸੀ ਕਿਉਂਕਿ ਸਬਜ਼ੀ ਆਪਾਂ ਲੇਟ ਹੋ ਰਹੇ ਹਾਂ ਬਣਾਉਣ ਤੋਂ, ਇਸ ਕਰਕੇ ਹਲਕੇ ਜਿਹੇ ਮੈਂ ਆਲੂ ਉਬਾਲ ਲਏ, ਅੱਧ ਕੱਚੇ ਜਿਹੇ ਰੱਖੇ ਹੋਏ ਨੇ। ਤੇ ਵਿੱਚੇ ਮੈਂ ਮਟਰ ਸੁੱਟਤੇ ਸੀ ਗਰਮ ਪਾਣੀ ਦੇ ਵਿੱਚ। ਜਦੋਂ ਆਲੂ ਉਬਲ ਗਏ ਸੀ ਫਿਰ ਮੈਂ ਮਟਰ ਪਾਤੇ। ਇਹਦੇ ਨਾਲ ਇਹ ਹੋਏਗਾ ਕਿ ਸਬਜ਼ੀ ਜਿਹੜੀ ਆਪਣੀ ਜਲਦੀ ਬਣ ਜਾਏਗੀ, ਠੀਕ ਹੈ। ਬਸ ਤੜਕਾ ਭੁੱਜ ਗਿਆ ਤੇ ਤੜਕੇ ਵਿੱਚ ਆਪਾਂ ਲੂਣ ਮਿਰਚ ਮਸਾਲਾ ਜਿਹੜਾ ਕੁਛ ਐਡ ਕਰਨਾ ਉਹ ਕਰਕੇ ਤੇ ਬਸ ਨਾਲ ਦੀ ਨਾਲ ਆਪਾਂ ਆਲੂ ਔਰ ਮਟਰ ਪਾ ਦਾਂਗੇ। ਤੇ ਪ੍ਰਧਾਨ ਸਾਹਿਬ ਨੂੰ ਨਹੀਂ ਪਤਾ ਹੈਗਾ ਕਿ ਅੱਜ ਫੇਰ ਮਟਰ ਬਣਾਏ ਨੇ, ਤੇ ਜਦੋਂ ਉਹ ਘਰੇ ਆਉਣਗੇ ਤਾਂ ਉਹਨਾਂ ਨੂੰ ਪਤਾ ਲੱਗਣਾ ਕਿ ਅੱਜ ਫੇਰ ਮਟਰ ਬਣਾਏ, ਤਾਂ ਉਹਨਾਂ ਨੇ ਫੇਰ ਕਹਿਣਾ ਵੀ ਤੁਹਾਡੇ ਨਾ ਮਟਰ ਮੁੱਕੇ ਕਿਤੇ ਹੈ, ਵੀ ਤੁਸੀਂ ਗਰਮੀਆਂ 'ਚ ਵੀ, ਸਿਆਲ 'ਚ ਵੀ ਮਟਰ ਬਣਾਈ ਦੀਆਂ ਤੇ ਹੁਣ ਤੁਸੀਂ ਗਰਮੀਆਂ 'ਚ ਵੀ ਨਹੀਂ ਮਟਰ ਛੱਡਦੀਆਂ। ਤੇ ਮਟਰ ਲਿਆਂਦੇ ਸੀ ਬੱਚਿਆਂ ਦੇ, ਤੁਹਾਨੂੰ ਦੱਸਿਆ ਨਾ ਕਿ ਚੌਲ ਬਣਾਏ ਸੀ ਸਵੇਰੇ ਟਿਫਨ 'ਚ, ਤੇ ਉਹਦੇ ਵਿੱਚ ਤੇ ਆਪਾਂ ਪ੍ਰਧਾਨ ਸਾਹਿਬ ਦੀ ਪਸੰਦ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਆਪਾਂ ਥੋੜ੍ਹੀਆਂ ਜਿਹੀਆਂ ਬੜੀਆਂ ਜਿਹੜੀਆਂ ਨੇ ਭਿਉਂਤੀਆਂ, ਕਿਉਂਕਿ ਉਹਨਾਂ ਨੂੰ ਸੋਇਆਬੀਨ ਦੀਆਂ ਬੜੀਆਂ ਬਹੁਤ ਜ਼ਿਆਦਾ ਪਸੰਦ ਨੇ। ਤੇ ਜਿੰਨਾ ਤੱਕ ਆਪਣਾ ਤੜਕਾ ਭੁੱਜੇਗਾ ਉਨੇ ਟਾਈਮ ਤੱਕ ਆਪਣੀਆਂ ਬੜੀਆਂ ਜਿਹੜੀਆਂ ਨੇ ਉਹ ਭਿੱਜ ਜਾਣਗੀਆਂ ਚੰਗੀ ਤਰ੍ਹਾਂ, ਕਿਉਂਕਿ ਟੂਟੀ ਦਾ ਪਾਣੀ ਤੁਹਾਨੂੰ ਪਤਾ ਅੱਜ ਕੱਲ੍ਹ ਥੋੜ੍ਹਾ ਗਰਮ ਹੀ ਆਉਂਦਾ ਹੈ। ਤੇ ਪ੍ਰਧਾਨ ਸਾਹਿਬ ਵਿੱਚੋਂ ਬੜੀਆਂ ਚੁੱਕ ਚੁੱਕ ਕੇ ਖਾ ਲੈਣਗੇ ਤੇ ਆਪਾਂ ਆਲੂ ਮਟਰ ਖਾ ਲਾਂਗੇ।
ਤੜਕਾ ਬੜਾ ਲਾਲ ਦਿਖ ਰਿਹਾ ਤੇ ਪਤਾ ਨਹੀਂ ਕੀ ਚੱਕਰ ਹੈ, ਟਮਾਟਰ ਵੱਧ ਪੈ ਗਏ। ਤੇ ਜਦੋਂ ਕੋਈ ਸਬਜ਼ੀ ਛੇਤੀ ਬਣਾਉਣੀ ਹੋਵੇ ਨਾ, ਤੇ ਫਿਰ ਇਦਾਂ ਹੀ ਬਣਾ ਲਿਆ ਕਰੋ। ਹਲਕੀ ਜਿਹੀ ਪਹਿਲਾਂ ਪਾਣੀ 'ਚੋਂ ਉਬਾਲ ਲਈ ਤੇ ਬਾਅਦ ਤੜਕਾ ਭੁੱਜਣ ਤੋਂ ਬਾਅਦ ਜਦੋਂ ਆਪਾਂ ਲੂਣ ਮਿਰਚ ਮਸਾਲਾ ਐਡ ਕਰਨਾ ਹੈ ਤੇ ਬਸ ਸਬਜ਼ੀ ਵਿੱਚ ਪਾਓ ਤੇ ਇੱਕ ਉਬਾਲਾ ਆਏਗਾ ਤੇ ਸਬਜ਼ੀ ਆਪਣੀ ਬਣ ਜਾਣੀ। ਹਾਂ, ਇੱਕ ਮੇਨ ਗੱਲ ਇਹ ਹੈ ਕਿ ਪਾਣੀ ਜ਼ਰੂਰ ਗਰਮ ਕਰਕੇ ਪਾਇਆ ਕਰੋ ਸਬਜ਼ੀ 'ਚ। ਕੋਈ ਵੀ ਤੁਸੀਂ ਤਰੀ ਵਾਲੀ ਸਬਜ਼ੀ ਬਣਾਉਂਦੇ ਹੋ ਨਾ ਹਮੇਸ਼ਾ ਹੀ, ਚਾਹੇ ਤੁਸੀਂ ਛੋਲੇ ਬਣਾ ਰਹੇ ਹੋ ਜਾਂ ਰਾਜਮਾ ਬਣਾ ਰਹੇ ਹੋ, ਵੈਸੇ ਤੁਸੀਂ ਸਾਰੇ ਸਿਆਣੇ ਹੋ, ਮੈਂ ਬਹੁਤੀ ਸਿਆਣੀ ਨਹੀਂ ਹੈਗੀ, ਤੇ ਤੁਸੀਂ ਸਾਰੇ ਕੋਸ਼ਿਸ਼ ਕਰਿਆ ਕਰੋ ਕਿ ਸਬਜ਼ੀ 'ਚ ਪਾਣੀ ਹਮੇਸ਼ਾ ਹੀ ਗਰਮ ਕਰਕੇ ਪਾਈਏ ਆਪਾਂ। ਇੱਕ ਤਾਂ ਕਲਰ ਬਹੁਤ ਵਧੀਆ ਆਉਂਦਾ ਔਰ ਇੱਕ ਆਪਣੇ ਗੈਸ ਦੀ ਵੀ ਬਚਤ ਹੁੰਦੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਵੀ ਆਪਾਂ ਅੱਜ ਕੱਲ੍ਹ ਸਾਰੇ ਹੀ ਗੈਸ ਤੇ ਕੰਮ ਕਰਦੇ ਆ, ਚੁੱਲ੍ਹੇ ਚੱਲ੍ਹੇ ਵਾਲਾ ਕੰਮ ਤਾਂ ਖਤਮ ਹੋਈ ਜਾਣਾ ਦਿਨੋਂ ਦਿਨ। ਪਰ ਆਪਾਂ ਹੌਲੀ ਹੌਲੀ ਅੱਗੇ ਸ਼ੁਰੂ ਕਰਾਂਗੇ ਚੁੱਲ੍ਹਾ ਚਾਲ੍ਹਾ ਬਾਲਣਾ। ਸਲਾਹ ਕਰਦੇ ਪਏ ਵੀ ਉਹਦਾ ਜਿਹੜਾ ਕੱਚਾ ਥਾਂ ਹੈ ਸਾਰਾ ਪੱਕਾ ਕਰਾ ਦਈਏ ਤੇ ਫਿਰ ਆਪਾਂ ਉਹਦੇ ਚੁੱਲ੍ਹੇ ਚੱਲ੍ਹੇ ਦਾ ਪ੍ਰੋਗਰਾਮ ਉੱਧਰ ਰੱਖਿਆ ਕਰਾਂਗੇ। ਤੇ ਮੈਂ ਨਾ ਕੜਛੀ ਛੋਟੀ ਲੈ ਲਈ ਤੇ ਮੇਰਾ ਹੱਥ ਸੜੀ ਜਾਂਦਾ ਉਹਦੇ ਨਾਲ, ਕਿਉਂਕਿ ਕੜਛੀ ਗਰਮ ਹੋ ਜਾਂਦੀ ਝੱਟ। ਸਾਡੇ ਘਰੇ ਵੈਸੇ ਜਿੰਨੇ ਵੀ ਭਾਂਡੇ ਨੇ ਸਾਰੇ ਵੱਡੇ ਵੱਡੇ ਨੇ, ਛੋਟਾ ਕੋਈ ਵੀ ਨਹੀਂ ਹੈਗਾ। ਤੇ ਇੱਕ ਕੜਛੀ ਛੋਟੀ ਸੀ, ਮੈਨੂੰ ਲੱਗਦਾ ਇਹ ਵੀ ਗਗਨ ਦੀ ਹੋਣੀ, ਜਦੋਂ ਗਗਨ ਤੁਹਾਨੂੰ ਪਤਾ ਉੱਥੇ ਵੱਖਰੀ ਰਹਿੰਦੀ ਹੁੰਦੀ ਸੀ ਖੰਨੇ, ਤੇ ਉਦੋਂ ਦੀ ਗਗਨ ਦੀ ਕੜਛੀ ਇਹ, ਤੇ ਮੇਰੇ ਹੱਥ ਇਹੀ ਲੱਗੀ, ਮੈਂ ਇਹੀ ਲੈ ਲਈ। ਚਲੋ ਜੀ, ਮੈਂ ਸਬਜ਼ੀ ਦੇ ਮਸਾਲੇ ਵਗੈਰਾ ਐਡ ਕਰਾਂ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਤੇ ਟਾਈਮ ਹੋ ਗਿਆ ਦੁਪਹਿਰ ਦੇ 1:30 ਵੱਜ ਗਿਆ ਤੇ ਸਹੀ ਗਗਨ ਨੇ 2 ਵਜੇ ਆ ਜਾਣਾ ਤੇ 2:30 ਵਜੇ ਕੁਲਵਿੰਦਰ ਸਿੰਘ ਨੇ ਆ ਜਾਣਾ, ਸਾਡੇ ਪ੍ਰਧਾਨ ਸਾਹਿਬ ਨੇ ਯਾਨੀ ਕਿ, ਤੇ 3 ਵਜੇ ਬੱਚਿਆਂ ਨੇ ਆ ਜਾਣਾ। ਤੇ ਤਾਂ ਹੌਲੀ ਹੌਲੀ ਸਾਰਿਆਂ ਨੇ ਆ ਜਾਣਾ ਤੇ ਫਿਰ ਰੌਣਕ ਲੱਗ ਜਾਣੀ ਘਰੇ। ਤੇ ਹੁਣ ਆਪਾਂ ਬਣਾ ਲੈਂਦੇ ਹਾਂ ਬੱਚਿਆਂ ਵਾਸਤੇ ਫਟਾਫਟ ਨਿੰਬੂ ਪਾਣੀ, ਤੇ ਬੱਚੇ ਤੁਹਾਨੂੰ ਪਤਾ ਆਉਣ ਵਾਲੇ ਨੇ। ਤੇ ਮੇਨ ਗੱਲ ਇਹ ਹੈ ਕਿ ਯਾਰ ਨਿੰਬੂ ਘੱਟ ਨੇ ਅੱਜ, ਤੇ ਨਿੰਬੂ ਪਾਣੀ ਵਧੀਆ ਨਹੀਂ ਬਣਨਾ ਹੈਗਾ, ਖੱਟਾ ਖੱਟਾ ਜਿਹਾ ਨਹੀਂ ਬਣਨਾ। ਮੈਨੂੰ ਜ਼ਿਆਦਾ ਨਾ ਖੱਟਾ ਖੱਟਾ ਨਿੰਬੂ ਪਾਣੀ ਪਸੰਦ ਹੈ। ਤੇ ਹੁਣ ਆਪਾਂ ਦੇਖਦੇ ਹਾਂ, ਇੰਨੇ ਕੁ ਨਿੰਬੂਆਂ 'ਚ ਹੀ ਆਪਾਂ ਨੂੰ ਸਾਰਨਾ ਪੈਣਾ ਹੈ, ਹਨਾ, ਤੇ ਕੁਝ ਕਰ ਨਹੀਂ ਸਕਦੇ। ਥੋੜਾ ਜਿਹਾ ਮਿੱਠਾ ਪਾ ਲੈਂਦੇ ਹਾਂ ਵਿੱਚ, ਕਿਉਂਕਿ ਮਿੱਠੇ ਤੋਂ ਬਿਨਾਂ ਨਿੰਬੂ ਪਾਣੀ ਵਧੀਆ ਨਹੀਂ ਲੱਗਦਾ ਹੈਗਾ। ਤੇ ਤੁਸੀਂ ਕਹੋਗੇ ਵੀ ਆਹ ਸ਼ੇਕ ਵਾਲੇ ਜੱਗ 'ਚ ਅਮਨ ਮਿੱਠਾ ਪਾਈ ਜਾਂਦੀ, ਕੀ ਚੱਕਰ ਹੈ ਇਹਦੇ 'ਚ? ਐ ਕਿ ਮਿੱਠਾ ਝੱਟ ਘੁਲ ਜਾਂਦਾ, ਇੱਕ ਗੇੜਾ ਦਵਾਓ ਤੇ ਮਿੱਠਾ ਘੁਲ ਜਾਣਾ। ਮੈਂ ਇੱਕ ਗੇੜਾ ਦਵਾ ਕੇ ਲੈ ਕੇ ਆ ਗਈ 1 ਮਿੰਟ ਦੇ ਵਿੱਚ। ਅੱਜ ਮੈਂ ਇੰਸਟੈਂਟ ਹੀ ਸਬਜ਼ੀ ਬਣਾਈ ਤੇ ਇੰਸਟੈਂਟ ਹੀ ਨਿੰਬੂ ਪਾਣੀ ਬਣਾਇਆ। ਵੈਸੇ ਡੇਲੀ ਇਦਾਂ ਹੀ ਬਣਾਉਂਦੇ ਆ। ਬੱਚੇ ਵੀ ਨਾ ਇੰਨੇ ਖਰਾਬ ਨੇ, ਇੰਨੇ ਨਖਰੇ ਕਰਦੇ ਨੇ ਨਾ ਆ ਕੇ, ਜੇ ਉਹਨਾਂ ਨੂੰ ਕਹਿ ਦਈਏ ਵੀ ਨਿੰਬੂ ਪਾਣੀ ਪੀ ਲਓ ਤੇ ਕਹਿਣਗੇ ਨਹੀਂ, ਪਾਣੀ ਨਹੀਂ ਪੀਣਾ, ਕੁਝ ਹੋਰ ਦੇ ਦਿਓ, ਵੀ ਕੋਲਡ ਡਰਿੰਕ ਵਗੈਰਾ ਦੇ ਦਿਓ, ਉਹ ਪੀ ਲਾਂਗੇ, ਪਰ ਨਿੰਬੂ ਪਾਣੀ ਨਹੀਂ ਪੀਣਾ। ਜਿਹੜੀ ਚੀਜ਼ ਚੰਗੀ ਸਿਹਤ ਵਾਸਤੇ, ਉਹ ਕਦੀ ਨਹੀਂ ਪੀਣਗੇ। ਪਰ ਆਪਾਂ ਨੂੰ ਹੁੰਦਾ ਵੀ ਨਹੀਂ, ਕੁਝ ਵਧੀਆ ਬੱਚਿਆਂ ਨੂੰ ਪਿਆਇਆ ਜਾਵੇ ਜਾਂ ਕੁਝ ਵਧੀਆ ਖਵਾਇਆ ਜਾਵੇ, ਪਰ ਬੱਚੇ ਅੱਜ ਕੱਲ੍ਹ ਦੇ ਤੁਹਾਨੂੰ ਪਤਾ ਗਲਤ ਖਾਣੇ ਖਾਣ ਲੱਗ ਗਏ ਨੇ।
ਤੇ ਗਰਮੀ ਬਹੁਤ ਜ਼ਿਆਦਾ, ਵੱਧ ਤੋਂ ਵੱਧ ਨਿੰਬੂ ਪਾਣੀ ਪੀਓ। ਇੱਕ ਸਾਰੇ ਜਣੇ ਗੂੰਦ ਕਤੀਰਾ ਜ਼ਰੂਰ ਪੀਓ। ਕਤੀਰਾ ਗੂੰਦ ਕਹਿੰਦੇ ਨੇ ਤੁਹਾਡੇ ਕਿ ਗੂੰਦ ਕਤੀਰਾ ਕਹਿੰਦੇ ਨੇ? ਤੇ ਮੈਂ ਵੀ ਕੱਲ੍ਹ ਮੰਗਵਾਈ ਸੀ ਕੁਲਵਿੰਦਰ ਕੋਲੋਂ, ਕਿੰਨੇ ਦਿਨ ਹੋ ਗਏ ਸੀ, ਰੋਜ਼ ਕਹਿੰਦੀ ਸੀ ਵੀ ਕੁਲਵਿੰਦਰ ਲਿਆ ਕੇ ਦਿਓ। ਗਰਮੀ ਇੰਨੀ, ਪਸੀਨੇ ਦਾ ਸਮਝ ਨਹੀਂ ਆਉਂਦੀ ਪਸੀਨਾ ਕਿੱਧਰੋਂ ਕਿੱਧਰੋਂ ਆਉਂਦਾ। ਸਿਰ 'ਚ ਵੀ ਪਸੀਨਾ ਤੁਰਦਾ, ਮੂੰਹ ਤੇ ਤਾਂ ਤੁਰਨਾ ਹੀ ਤੁਰਨਾ ਹੈ। ਇਹਦੇ 'ਚ ਪਾ ਲਾਂਗੇ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ। ਮੈਨੂੰ ਕਾਲੀ ਮਿਰਚ ਬਹੁਤ ਪਸੰਦ ਹੈ, ਦਹੀਂ 'ਚ ਪਾਉਣੀ ਵੀ ਤੇ ਇੱਦਾਂ ਵੀ। ਤੇ ਸਾਡਾ ਲੂਣ ਵੀ ਖਤਮ ਹੋ ਗਿਆ ਇਹਦੇ 'ਚ ਮਰਦਬਾਨ ਦੇ ਵਿੱਚੋਂ। ਕਿਤੇ ਜ਼ਿਆਦਾ ਨਾ ਹੋ ਜਾਏ। ਲਓ ਜੀ, ਮੈਂ ਗੂੰਦ ਕਤੀਰਾ ਸਵੇਰੇ ਭਿਉਂ ਕੇ ਰੱਖਤੀ ਸੀ ਤੇ ਹੁਣ ਆਪਾਂ ਦੋ ਤਿੰਨ ਚਮਚੇ ਪਾ ਲੈਂਦੇ ਹਾਂ। ਕਹਿੰਦੇ ਵਧੀਆ ਹੁੰਦੀ ਸਿਹਤ ਵਾਸਤੇ, ਜਿਹਦੇ ਗੋਡੇ ਤੇ ਲੱਕ ਦੁਖਦਾ, ਕਹਿੰਦੇ ਗੂੰਦ ਕਤੀਰਾ ਵੱਧ ਤੋਂ ਵੱਧ ਪੀਣੀ ਚਾਹੀਦੀ ਹੈ। ਪਰ ਹੁਣ ਦੇਖੋ ਮੈਂ ਇਹ ਪਾਤੀ ਨਾ, ਤੇ ਹੁਣ ਸਾਡੇ ਬੱਚਿਆਂ ਨੇ ਬਿਲਕੁਲ ਵੀ ਪਾਣੀ ਨਹੀਂ ਪੀਣਾ ਹੈਗਾ। ਇਹ 'ਚ ਮੈਂ ਪਾਣੀ ਹੋਰ ਪਾ ਕੇ ਰੱਖ ਦੇਣੀ ਹੈ ਕਿਉਂਕਿ ਇਹ ਹੋਰ ਫੁੱਲ ਜਾਣੀ ਹੈ। ਮੈਨੂੰ ਤਾਂ ਇੰਨੀ ਵਧੀਆ ਲੱਗਦੀ ਨਾ, ਮੈਂ ਤੇ ਇਹਨੂੰ ਐਵੇਂ ਹੀ ਖਾ ਜਾਂਦੀ ਹੁੰਦੀ ਹਾਂ ਚਮਚੇ ਨਾਲ ਵੀ। ਬਰਫ਼ ਆਪਾਂ ਕੱਢ ਕੇ ਰੱਖਤੀ। ਇੱਧਰ ਸਬਜ਼ੀ ਵੀ ਆਪਣੀ ਬਹੁਤ ਹੀ ਘੈਂਟ ਬਣ ਗਈ। ਰੰਗ ਤੁਸੀਂ ਦੇਖ ਸਕਦੇ ਹੋ, ਬੜਾ ਹੀ ਸੋਹਣਾ ਆਇਆ ਹੋਇਆ। ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਵੜੀਆਂ ਪਾ ਲਈਆਂ, ਕਿਉਂਕਿ ਪ੍ਰਧਾਨ ਸਾਹਿਬ ਕਿਤੇ ਆਪਾਂ ਨੂੰ ਗਾਲਾਂ ਨਾ ਕੱਢਣ ਕਿ ਤੁਸੀਂ ਫੇਰ ਆਪਣੀ ਮਨਪਸੰਦ ਦੀ ਸਬਜ਼ੀ ਬਣਾਈ। ਤੇ ਪਿਛਲੇ ਵਲੌਗ 'ਚ ਪ੍ਰਧਾਨ ਸਾਹਿਬ ਕਹਿ ਰਹੇ ਸੀ ਕਿ ਮੈਂ ਚਿਕਨ ਖਾਣਾ ਆ, ਤੇ ਬਹੁਤ ਮੈਸੇਜ ਆਏ ਹੋਏ ਸੀ ਜਸਵੀਰ ਦੀਦੀ ਦੇ, ਤੇ ਕਹਿ ਰਹੇ ਵੀ ਅਮਨ ਬਣਾ ਕੇ ਦਿਓ। ਤੇ ਦੀਦੀ ਗਰਮੀ ਬਹੁਤ ਹੈ, ਮੈਂ ਗਰਮੀ ਤੋਂ ਡਰ ਲੱਗਦਾ ਮੈਨੂੰ ਵੀ ਗਰਮੀ 'ਚ ਖਾਣਗੇ ਵੀ ਤੇ ਮੈਨੂੰ ਬਣਾਉਣਾ ਵੀ ਪੈਣਾ। ਬਾਕੀ ਟਾਈਮ ਤਾਂ ਓਨਾ ਹੀ ਲੱਗਦਾ ਜਿੰਨਾ ਸਬਜ਼ੀ ਨੂੰ ਲੱਗਦਾ। ਤੇ ਚਲੋ ਕੋਈ ਗੱਲ ਨਹੀਂ, ਜਦੋਂ ਮਾੜਾ ਜਿਹਾ ਮੌਸਮ ਠੰਡਾ ਹੋਇਆ ਫਿਰ ਬਣਾ ਕੇ ਦੇਵਾਂਗੇ ਪ੍ਰਧਾਨ ਸਾਹਿਬ ਨੂੰ। ਤੇ ਨਾਲ ਮੈਂ ਪਾਇਆ ਹੋਇਆ ਜੀ ਗਰਮ ਮਸਾਲਾ ਵਿੱਚ, ਉਹਦੀ ਤਾਂ ਬੜੀ ਸੋਹਣੀ ਖੁਸ਼ਬੂ ਆ ਰਹੀ ਹੈ। ਜ਼ਿਆਦਾ ਟਾਈਮ ਨਹੀਂ ਲੱਗੂਗਾ, ਥੋੜ੍ਹਾ ਟਾਈਮ ਹੀ ਲੱਗਣਾ। ਇੰਨੇ ਆਪਣੀ ਸਬਜ਼ੀ ਬਣ ਜਾਂਦੀ ਹੈ ਤੇ ਇੰਨੇ ਆਪਣੀ ਬਰਫ਼ ਖੁਰ ਜਾਂਦੀ, ਫਿਰ ਆਪਾਂ ਪਾਣੀ 'ਚ ਪਾਉਂਦੇ ਹਾਂ ਤੇ ਬਸ ਫਿਰ ਗਗਨ ਹੋਰਾਂ ਦੀ ਵੇਟ ਕਰਦੇ ਹਾਂ।
ਲਓ ਜੀ, ਦੁਪਹਿਰ ਦਾ ਖਾਣਾ ਖੁਣਾ ਖਾ ਕੇ ਚੰਗੇ ਪ੍ਰਸ਼ਾਦੇ ਦੇੜ ਕੇ ਤੇ ਵਿਹਲੇ ਹੋ ਕੇ ਹੁਣ ਆਪਾਂ ਪਹੁੰਚ ਗਏ ਆਪਣੇ ਬੁਟੀਕ ਤੇ। ਤੇ ਬਹੁਤ ਸੋਹਣੇ ਸੋਹਣੇ ਸੂਟ ਆਏ ਤੇ ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਦਾ ਮੈਂ ਵੀ ਵੇਅਰ ਕੀਤਾ, ਜਿਹੜਾ ਫੈਬਰਿਕ ਆਪਾਂ ਅੱਜ ਅਪਲੋਡ ਕਰਨੀ ਨਾ ਵੀਡੀਓ ਜਿਹੜੇ ਫੈਬਰਿਕ ਦੀ, ਤੇ ਉਹ ਫੈਬਰਿਕ ਮੈਂ ਵੇਅਰ ਕੀਤਾ ਹੋਇਆ ਕ੍ਰਸ਼ ਕਾਟਨ। ਤੇ ਕ੍ਰਸ਼ ਦਾ ਨਾਮ ਸੁਣ ਕੇ ਨਾ ਇਹ ਨਾ ਸੋਚਿਆ ਕਰੋ ਵੀ ਕ੍ਰਸ਼ ਪਤਾ ਨਹੀਂ ਕਿਤੇ ਹਾਰਡ ਨਾ ਹੋਵੇ। ਕ੍ਰਸ਼ ਮਤਲਬ ਵੀ ਕ੍ਰਸ਼, ਵੀ ਸਾਨੂੰ ਬਹੁਤ ਕ੍ਰਸ਼ ਆ ਸੂਟ ਪਾਉਣ ਦਾ। ਤੇ ਬਹੁਤ ਸੋਹਣਾ ਫੈਬਰਿਕ ਹੈ, ਸੌਫਟ ਹੈ ਬਹੁਤ ਜ਼ਿਆਦਾ। ਤੇ ਆਪਾਂ ਇਹਨਾਂ ਦੀ ਵੀਡੀਓ ਅਪਲੋਡ ਕਰਦੇ ਆ ਭੈਣਾਂ ਦੇ ਬੁਟੀਕ ਤੇ, ਤੁਸੀਂ ਸਾਰੇ ਜਾਣੇ ਉੱਧਰ ਜਾਓ ਤੇ ਵੀਡੀਓ ਦੇਖੋ ਜਾ ਕੇ। ਓਨੇ ਟਾਈਮ ਤੱਕ ਆਪਾਂ ਵੀਡੀਓ ਸ਼ੂਟ ਕਰ ਲਈਏ ਜੀ। ਲਓ ਜੀ, ਵੀਡੀਓ ਬਣ ਗਈ ਤੇ ਸਾਡੇ ਤੁਹਾਨੂੰ ਦੱਸਿਆ ਕਿ ਬੁਟੀਕ 'ਚ ਏਸੀ ਨਹੀਂ ਹੈਗਾ, ਅਸੀਂ ਪਸੀਨੋ ਪਸੀਨਾ ਹੋ ਗਈਆਂ ਦੋਨੇ ਜਾਣੀਆਂ। ਤੇ ਹੁਣ ਆਪਾਂ ਵੀਡੀਓ ਐਡਿਟ ਕਰਦੇ ਆ ਤੇ ਇਹ ਤੋਂ ਬਾਅਦ ਜਾਣਾ ਵੀ ਹੈ ਮੈਂ ਕਿਤੇ, ਉੱਧਰ ਵੀ ਜਾ ਕੇ ਆਉਣਾ। ਤੇ ਫਿਲਹਾਲ ਆਪਾਂ ਜਿਹੜੇ ਕੰਮ ਕਰਨ ਵਾਲੇ ਨੇ ਘਰ ਦੇ ਉਹ ਕਰ ਲਈਏ, ਕਿਉਂਕਿ ਅੱਜ ਸਬਜ਼ੀ ਸਾਡੀ ਬਣੀ ਪਈ ਹੈ ਨਾ। ਤੁਹਾਨੂੰ ਪਤਾ ਜੀ ਕੁੜੀਆਂ ਨੂੰ, ਆਪਾਂ ਨੂੰ ਜਿਹੜੀਆਂ ਖਾਸ ਕਰਕੇ ਸਾਡੇ ਵਰਗੀਆਂ ਘਰੇਲੂ ਔਰਤਾਂ ਹੁੰਦੀਆਂ, ਉਹਨਾਂ ਤਾਂ ਮਾੜੀ ਜਿਹੀ ਗੱਲ ਤੇ ਖੁਸ਼ੀ ਮਿਲ ਜਾਂਦੀ ਵੀ ਹਾਏ ਅੱਜ ਸਾਡੀ ਸਬਜ਼ੀ ਬਣੀ ਪਈ ਤਾਂ ਅੱਜ ਆਪਾਂ ਬੜੇ ਖੁਸ਼ ਆ। ਇੰਨੀ ਕੁ ਖੁਸ਼ੀ ਨਾਲ ਹੀ ਅਸੀਂ ਖੁਸ਼ ਹੋ ਜਾਂਦੇ ਹਾਂ ਹਨਾ। ਤੇ ਜੇ ਕਿਤੇ ਸਾਡੇ ਘਰ ਦੇ ਸਾਨੂੰ ਕਿਤੇ ਬਾਹਰ ਕਿਤੇ ਖਾਣਾ ਖੂਣਾ ਖਵਾਉਣ ਲੈ ਜਾਣ, ਮੈਂ ਕਹਿੰਦੀ ਫੇਰ ਤੇ ਸੋਨੇ ਤੇ ਸੁਹਾਗਾ ਹੋ ਜਾਂਦਾ, ਫੇਰ ਤਾਂ ਅਸੀਂ ਪੁੱਠੀਆਂ ਛਾਲਾਂ ਮਾਰਦੇ ਆ।
ਹਾਂ।
ਤੇ ਅੱਜ ਸਬਜ਼ੀ ਬਣੀ ਪਈ, ਅੱਜ ਨਜ਼ਾਰੇ ਆ। ਤੇ ਹੁਣ ਸਮਝ ਨਹੀਂ ਆਉਂਦੀ ਵੀ ਸਬਜ਼ੀ ਨਾਲ ਚੌਲ ਬਣਾਈਏ। ਗਗਨ, ਚੌਲ ਬਣਾਈਏ ਕਿ ਰੋਟੀਆਂ ਪਕਾਈਏ?
ਚੌਲ ਹੀ ਬਣਾਉਣੇ।
ਹੈਂ? ਗਗਨ ਨੇ ਪਹਿਲਾਂ ਸੋਚਿਆ ਵੀ ਚੌਲ ਹੀ ਬਣਾਉਣੇ ਆ।
ਮੇਰੀ ਤਬੀਅਤ ਠੀਕ ਨਹੀਂ ਹੈਗੀ।
ਤੇ ਫੇਰ ਚੀਕ ਨੇ ਚੌਲ ਹੀ ਖਾ ਖਾ ਮਰ ਜਾਣਾ। ਗੋਡੇ ਸਾਡੇ ਪਹਿਲਾਂ ਖੜੇ ਆ ਗਗਨ।
ਕੋਈ ਨੀ, ਖੜ ਜਾਣ, ਚੰਗੀ ਤਰ੍ਹਾਂ ਹੀ ਖੜ ਜਾਣ ਫਿਰ। ਜੇ ਤਾਂ ਖੜਨੇ ਚੰਗੀ ਤਰ੍ਹਾਂ ਹੀ ਖੜ ਜਾਣ।
ਕਿਸੇ ਨੇ ਪੁੱਛਣਾ ਨਹੀਂ ਹੈਗਾ।
ਕੋਈ ਗੱਲ ਨਹੀਂ।
ਹੈਂ?
ਅੱਗੇ ਕਿਹੜਾ ਪੁੱਛਦਾ ਕੋਈ?
ਇਹਨੇ ਕਹਿਣਾ ਵੀ ਅੱਗੇ ਕਿਹੜਾ ਕੋਈ ਪੁੱਛਣ ਡਿਆ। ਲਓ ਜੀ, ਹੁਣ ਆਪਾਂ ਥੰਬਨੇਲ ਨੂੰ ਲਾਉਣੇ ਵਾ ਤੇ ਆਪਾਂ ਫੋਟੋਆਂ ਖਿੱਚ ਲਈਏ ਚੰਗੀ ਤਰ੍ਹਾਂ। ਤੇ ਟਾਈ ਐਂਡ ਡਾਈ ਦੇ ਸੂਟਾਂ ਨੇ ਧਮਾਲਾਂ ਪਾਈਆਂ ਪਈਆਂ ਨੇ ਜੀ ਪਹਿਲਾਂ ਵੀ, ਤੇ ਸਾਡੇ ਬੁਟੀਕ ਤੇ ਪਹਿਲੀ ਵਾਰੀ ਨਹੀਂ, ਦੂਜੀ ਵਾਰੀ ਇਹ ਸੂਟ ਆ ਚੁੱਕੇ ਆ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਸ਼ੂਟ ਕਰ ਲਈਏ ਮਾੜਾ ਜਿਹਾ ਤੇ ਫਿਰ ਤੁਹਾਨੂੰ ਮਿਲਦੇ ਆ।